ਜਦੋਂ ਮੈਂ ਅਮਰ ਦੇ ਵਿੱਚ ਉਹਨੂੰ ਲੈ ਕੇ ਗਿਆ ਨਾ, ਡਾਕਟਰ ਸਾਹਿਬ ਸਾਡੇ ਗਲ ਪੈ ਗਏ।
ਉਹ ਕਹਿੰਦੇ ਤੁਸੀਂ ਡੈੱਡ ਬੋਡੀ ਲੈ ਕੇ ਆਏ ਹੋ ਯਾਰ।
ਡਾਕਟਰ ਉੱਥੇ ਤੇ ਗਲ ਪੈ ਗਏ ਜੀ ਮੇਰੇ।
ਹਾਂ, ਉਹ ਡੈੱਡ ਬੋਡੀ ਲਈ ਫਿਰਦੇ ਹੋ ਤੁਸੀਂ।
ਮੈਨੂੰ ਕਹਿੰਦਾ, ਤੁਸੀਂ ਕਹਿੰਦਾ ਕੀ ਚੱਕੀ ਫਿਰਦੇ ਹੋ ਇਹ? ਉਹਨੂੰ ਜਾਂਦੇ ਅੰਦਰ ਜਦੋਂ ਲੈ ਕੇ ਗਏ ਆ, ਤੁਹਾਡੇ ਵੀ ਨਾਲ ਅਹ, ਹੈਗੇ ਮੁੰਡੇ ਸੀਗੇ ਉਹ, ਹਾਂ ਨਾਲ ਗਏ ਨੇ, ਬਿਲਕੁਲ ਗਏ ਨੇਗੇ।
ਮੁੰਡੇ ਸੀ, ਅਸੀਂ ਵੀ ਸੀ।
ਅਸੀਂ ਗੱਡੀ ਇੱਕ ਸੌ ਵੀਹ ਤੇ ਭਜਾ ਕੇ ਲੈ ਕੇ ਗਏ ਆ। ਮਨ ਕਰੇ ਵੀ ਸਾਡੇ ਨਾਲ ਵੀ ਹਾਦਸਾ ਹੋ ਸਕਦਾ, ਸਾਡੇ ਨਾਲ ਵੀ ਹਾਦਸਾ ਹੋ ਸਕਦਾ ਵੀ ਅਸੀਂ ਇੰਨੀ ਸਪੀਡ ਅਸੀਂ ਇੰਨੀ ਸਪੀਡ ਤੇ ਗਏ ਆ।
ਉਹ ਗੱਡੀ ਸਲੋ ਗਈ ਆ, ਉਹ ਉਹ ਸਲੋ ਗੱਡੀ ਹੈ, ਉਹ ਗੱਡੀ ਸਲੋ ਗਈ ਆ।
ਕਿਉਂ ਸਾਨੂੰ ਇਹ ਸੀ ਵੀ ਸਾਡੇ ਬੱਚੇ ਨੂੰ ਕੋਈ ਕੋਈ ਨਾ ਕੋਈ ਸਾਹ ਹੋਣ। ਪਰ ਉਹਨਾਂ ਨੇ ਕੀ ਗੱਲ ਕਹੀ ਸਾਨੂੰ ਵੀ ਇਹ ਤਾਂ ਲੀਲਾ ਹੋਇਆ ਪਿਆ, ਇਹਦਾ ਡੈਥ ਹੋਈ ਨੂੰ ਦੋ ਘੰਟੇ ਹੋ ਗਏ। ਸਾਡੇ ਗਲ ਪੈ ਗਈ।
ਦੋ ਘੰਟੇ ਗਿਆ ਮੈਂ ਕਿਹਾ ਸਲੋ ਸੀ ਜਦੋਂ ਤੁਸੀਂ ਲੱਗੀ ਉਹ ਨਹੀਂ ਅਗਲੇ ਨੇ ਕਹਤਾ ਜੀ ਆਏ ਬੰਦਾ ਕਿ ਦੂਜੇ ਹਸਪਤਾਲ ਨੂੰ ਦਸ ਮਿੰਟ ਕਹਿੰਦਾ ਕਿਉਂ ਸਾਡੇ ਕੰਪਿਊਟਰ ਨੇ।
ਨਹੀਂ, ਜਿਹੜੀ ਉਹਨਾਂ ਨੇ ਗੱਲ ਉਹ ਦੋ ਘੰਟੇ ਉਹ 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 ਗੈਪ, ਉਹ ਦੋ ਘੰਟੇ ਦਾ ਉਹ ਗੈਪ।
ਉਧਰ ਨਾਲ ਦੇ ਇਮੀਡੀਏਟ ਕਰਦੇ ਤਾਂ ਹੀ ਐਂਬੂਲੈਂਸ ਦੀ ਵੇਟ ਕਰ ਰਹੇ
ਹਾਂ ਹਾਂ ਹਾਂ, ਤੁਹਾਡੀ ਗੱਲ
ਆਪਾਂ ਕੋਸ਼ਿਸ਼ ਕਰਦੇ
ਸੀ।
ਉਹ ਜਦੋਂ ਬਚਾਈਏ ਨੰਬਰ।
ਮਰੀਜ਼ ਨੂੰ ਬਚਾਈਏ ਬਚਾਈਏ, ਕੋਈ ਦੁਸ਼ਮਣ ਥੋੜੀ ਵੀ ਇਹਨੂੰ ਮਰਨਾ ਆਪਣਾ
ਗੱਲ ਇਹ ਹੈ, ਸਾਨੂੰ ਤਾਂ ਦੁੱਖ ਇਸ ਚੀਜ਼ ਦਾ ਵੀ ਸਾਡਾ ਤਾਂ ਦੇਖੋ ਇਕੱਲਾ ਲੜਕਾ
ਸਾਡਾ ਤਾਂ ਮੁੰਡਾ ਚਲਾ ਗਿਆ ਜੀ।
ਮੁੰਡਾ ਸੀ।
ਸੀ ਉਹਨਾਂ ਦਾ, ਸਾਰਾ ਘਰ-ਬਾਰ ਉੱਜੜ ਗਿਆ ਜੀ, ਕੱਖ ਨਹੀਂ ਰਿਹਾ, ਉਹਨਾਂ
ਹਾਂ,
ਹੋਰ ਕੱਲਾ ਮੁੰਡਾ ਸੀ ਵਿਚਾਰਾ ਜੀ ਉਹ।
ਮਰਦਾ ਜੀ।
ਚਲੋ ਮੇਰੀ ਇੱਕ ਬੇਨਤੀ ਮੰਨੋ ਜੀ, ਇਹ ਆਪਣੇ ਹੱਥ ਸਾਡਾ ਬੱਚਾ ਸੀ ਜੀ, ਸਾਡਾ ਬੱਚਾ ਸੀ ਜੀ, ਅਸੀਂ ਕਿਉਂ ਇਹਨੂੰ ਅਸਰ
ਦਸ ਦਿਨ ਵਿਆਹ ਨੂੰ ਹੋਏ ਨੇ। ਕੋਈ ਉੱਚੀ ਆਵਾਜ਼ 'ਚ ਨਹੀਂ ਬੋਲੂਗਾ, ਕੋਈ ਉੱਚੀ ਆਵਾਜ਼ 'ਚ ਨਹੀਂ ਬੋਲੂਗਾ।
ਤੁਹਾਡੀਆਂ ਗੱਲਾਂ ਦੀ ਸਰ ਸਾਨੂੰ ਲੋੜ ਹੀ ਨਹੀਂ।
ਰਿਸ਼ਤੇ ਨੇ ਤੁਹਾਡਾ ਸਾਡੇ ਨਾਲ ਹੋਈ ਤੁਹਾਡਾ ਮਤਲਬ ਜਮਾਈਆਂ ਜੀ ਸੀਗੇ ਜੀ।
ਚਲੋ ਆਪਾਂ ਅੱਧ ਘੰਟਾ ਪੌਣਾ ਘੰਟਾ ਵੇਟ ਕਰ ਲਓ, ਉਹ ਆ ਰਹੇ ਨੇ, ਉਹ ਆਪਾਂ।
ਵੇਟ ਕਰ ਲਓ ਸਰ, ਕੋਈ ਦਿੱਕਤ ਨਹੀਂ।
ਉਹ ਤਾਂ ਅੱਜ ਪੋਸਟਮਾਰਟਮ 'ਚ ਅਸਲੀ।
ਰਿਪੋਰਟ ਜੋ ਆਵੇ ਉਸ ਤੋਂ ਬਾਅਦ ਇਮੀਡੀਏਟ ਸਾਡੇ ਬਿਆਨਾਂ ਤੇ ਪਰਚਾ ਦਰਜ ਹੋਵੇ, ਜਿਹਦੇ ਵਿੱਚ ਕਿਸੇ ਡਾਕਟਰ ਨੇ ਜੋ ਕੀਤਾ। ਡਾਕਟਰ ਸਾਹਮਣੇ ਆਵੇ, ਸਾਡੇ ਕਿਹੜਾ ਕੋਈ ਦੁਸ਼ਮਣ ਹੈ ਡਾਕਟਰ ਨਾਲ।
ਡਾਕਟਰ ਤਾਂ ਚਲੋ ਕਿਸੇ ਨਾਲ ਨਹੀਂ, ਉਹ ਤਾਂ ਆਪਦੀ ਉਹ ਤਾਂ ਆਪਦੀ ਕੋਸ਼ਿਸ਼ ਕਰ
ਹਾਂ, ਕਿਸੇ ਨਾਲ ਵੀ ਨਹੀਂ। ਹੁਣ ਤਾਂ ਹੁਣ ਹਾਲਾਤ ਇਹਨਾਂ ਦੇ ਇਹੀ ਨੇ। ਨਹੀਂ ਨਹੀਂ, ਹੁਣ ਇਹਨਾਂ ਦੇ ਹਾਲਾਤ ਇਹੀ ਨੇ, ਕੋਈ ਕੋਸ਼ਿਸ਼ ਕੋਸ਼ਿਸ਼ ਨਹੀਂ। ਹੁਣ ਤਾਂ ਲੁੱਟ ਰਹੇ ਨੇ ਪੈਸੇ ਲੋਕਾਂ ਨੂੰ।
ਜੇ ਉਹਨਾਂ ਨੂੰ ਇਹ ਵਹਿਮ ਲੱਗਦਾ ਕਿ ਮੈਂ ਕਰਾਇਆ ਤਾਂ ਉਹ ਤੇ
ਤੇ ਮਤਲਬ ਆਪਾਂ ਦੇਖੋ ਜੀ, ਬਿਲਕੁਲ ਤੁਹਾਡੇ ਨਾਲ ਐਗਰੀ ਹਾਂ, ਤੁਸੀਂ ਉਹਨਾਂ ਨੂੰ ਬੁਲਾ ਲਓ,
ਡਾਕਟਰ ਸਾਹਿਬ ਉਦੋਂ ਇਹਨਾਂ ਨੇ ਕਿਹਾ ਵੀ ਨਹੀਂ ਹੋਣਾ ਜਦੋਂ ਆਪਰੇਸ਼ਨ, ਉਦੋਂ ਕਿਹਾ ਵੀ ਨਹੀਂ ਹੋਣਾ।
ਹੁਣ ਅੰਕਿਤਾ ਅੰਕਿਤਾ ਦਾ ਆਪਰੇਸ਼ਨ ਹੋਇਆ, ਸਾਰਿਆਂ ਨੇ ਐਨਐਸਐਟਿਕ ਆਏ ਨੇ, ਉਹਨਾਂ ਨੇ ਐਨਸਥੈਟਿਕ ਆਏ ਨੇ।
ਕੋਈ ਗੱਲ ਨਹੀਂ। ਉਹ ਆ ਰਹੇ
ਲੈ ਲੈ ਬੈਠੀ ਸਾਰੀ। ਕੀ ਨਾਮ ਹੈ?
ਮੇਰਾ ਨਾਮ ਅਤੁਲ ਹੈ, ਪਰ ਅਸੀਂ ਤਜਿੰਦਰ ਬੰਸਲ ਦੇ ਕੇਸ ਲਈ ਇੱਥੇ ਆਏ ਹਾਂ ਜੀ।
ਅਤੁਲ ਜੀ, ਕੀ ਮਸਲਾ, ਕੀ ਗੱਲਬਾਤ ਹੈ?
ਹਾਂਜੀ। ਮਸਲਾ ਇਹ ਹੈ ਜੀ, ਅ, ਤਜਿੰਦਰ ਬੰਸਲ ਨੂੰ ਇਹਨਾਂ ਨੇ, ਮੇਰਾ ਫਰੈਂਡ ਹੈ ਜੀ, ਉਹ ਐਡਮਿਟ ਹੋਇਆ ਜੀ ਤੀਹ ਤਰੀਕ ਨੂੰ ਜੀ, ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਦੇ ਵਿੱਚ। ਤੇ ਡਾਕਟਰ ਨੇ ਕਿਹਾ ਜੀ ਰਾਤ ਦੇ ਅੱਠ ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ। ਉਹਨਾਂ ਦਾ ਬੀਪੀ ਦੇਖਿਆ ਗਿਆ ਜੋ ਜਿਹੜਾ ਕਿ ਨਾਰਮਲ ਸੀ, ਸਾਰੇ ਵਾਈਟਲ ਸਾਈਨ ਨਾਰਮਲ ਸੀਗੇ। ਪੇਸ਼ੈਂਟ ਅੰਦਰ ਗਿਆ ਜੀ, ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ। ਚਲਦਾ ਫਿਰਦਾ ਗੱਲ ਕਰਦਾ ਗਿਆ ਅੱਛੇ ਤਰੀਕੇ ਨਾਲ ਸਾਰਿਆਂ ਨੂੰ, ਤੇ ਅੰਦਰ ਗਿਆ। ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੀਸੀਓਲੋਜਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ, ਇਹਨਾਂ ਨੇ ਐਨਸਥੀਸੀਆ ਦਿੱਤਾ ਪੇਸ਼ੈਂਟ ਨੂੰ ਜੀ, ਜਨਰਲ ਐਨਸਥੀਸੀਆ ਕਹਿੰਦੇ ਆ ਜੀ ਇਹ ਦਿੱਤਾ। ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ ਪੰਜ ਜਾਂ ਸੱਤ ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਜੀ। ਉਸ ਤੋਂ ਬਾਅਦ ਜਿਹੜਾ ਵੀ ਹੋਇਆ, ਇਹ ਸੀਗੇ ਉੱਥੇ, ਤੁਸੀਂ ਇਹਨਾਂ ਨੂੰ ਪੁੱਛ ਲਓ ਜੀ, ਉਹਨਾਂ ਨੇ ਬਿਲਕੁਲ ਨਹੀਂ ਦੱਸਿਆ ਸਾਨੂੰ ਕੀ ਹੋਇਆ ਕੀ ਨਹੀਂ। ਕਹਿੰਦੇ ਜੀ ਸਾਡੇ ਵੱਲੋਂ ਜੀ ਅ, ਬਹੁਤ ਸੀਰੀਅਸ ਪੇਸ਼ੈਂਟ ਹੈ ਜੀ, ਤੁਸੀਂ ਇਹਨੂੰ ਫਟਾਫਟ ਅਮਰ ਲੈ ਜਾਓ ਜੀ।
ਅਮਰ ਲੈ ਜਾਓ, ਪਟਿਆਲਾ।
ਅਸੀਂ ਅਮਰ ਲੈ ਕੇ ਗਏ ਜੀ, ਇਹ ਅਮਰ ਵਾਲੇ ਕਹਿੰਦੇ ਜੀ ਇਹ ਤਾਂ ਦੋ ਘੰਟੇ ਪਹਿਲਾਂ ਹੀ ਐਕਸਪਾਇਰ ਹੋ ਗਿਆ ਸੀ।
ਤੇ ਉਹ ਕਹਿੰਦੇ ਸਾਡਾ ਪੌਣਾ ਘੰਟਾ ਉਹ ਵੀ ਖਰਾਬ ਕਰਵਾਤਾ ਜੀ।
ਅਸੀਂ ਅਸੀਂ ਹੁਣ ਇਹਨਾਂ ਨੂੰ ਇੱਥੇ ਬੁਲਾਇਆ ਹੈ, ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਕਿਹੜਾ ਉਹ ਡਾਕਟਰ ਸੀਗਾ ਔਰ ਉਹਨੇ ਕਿਸ ਬੇਸਿਸ ਤੇ ਇੰਨੀ ਹਾਈ ਡੋਜ਼ਸ ਦਿੱਤੀ ਕਿ ਉਹਨੂੰ ਓਵਰਡੋਜ਼ ਹੋ ਗਿਆ ਜੀ। ਉਹ ਆਪਣੀ ਗਲਤੀ ਮੰਨੇ, ਅਸੀਂ ਦੇਖਣਾ ਚਾਹੁੰਦੇ ਹਾਂ। ਅਸੀਂ ਉਹਨੂੰ ਕਾਫੀ ਦੇਰ ਹੋ ਗਈ ਹੈ ਜੀ, ਅਸੀਂ ਉਹਨੂੰ ਬੁਲਾ ਰਹੇ ਹਾਂ ਪਰ ਉਹ ਆ ਨਹੀਂ ਰਿਹਾ, ਉਹਦਾ ਆਫ ਹੈ ਫੋਨ। ਕਈ ਇਲੀਗਲ ਤਰੀਕੇ ਨਾਲ, ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ, ਮੈਂ ਔਨ ਰਿਕਾਰਡ ਦੱਸ ਰਿਹਾ, ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ, ਨਾ ਡੇਟ, ਨਾ ਟਾਈਮ, ਨਾ ਡਾਕਟਰ ਦੇ ਸਿਗਨੇਚਰ, ਨਾ ਕੁਛ। ਮਤਲਬ ਇਦਾਂ ਹਸਪੀਟਲ ਚੱਲਦੇ ਆ ਜੀ।
ਕਿਹੜਾ ਹਸਪਤਾਲ, ਕਿਹੜਾ ਹਸਪਤਾਲ ਜੀ?
ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ। ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ, ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਹੈ ਜੀ। ਡਾਕਟਰ ਦੇ ਸਾਈਨ ਇਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ, ਰਮਨ ਗਰਗ ਹੈ, ਰੁਪਾਲੀ ਗਰਗ ਹੈ, ਰਜਿੰਦਰ ਗਰਗ ਹੈ, ਤੁਸੀਂ ਪਛਾਣ ਨਹੀਂ ਸਕਦੇ ਜੀ। ਕੋਈ ਡੇਟ, ਟਾਈਮ ਕਿੱਦਾਂ ਕਿਸੇ ਨਹੀਂ, ਕੁਛ ਨਹੀਂ। ਪੇਸ਼ੈਂਟ ਕਹਿੰਦੇ ਜੀ ਕੰਪਲਿਕੇਸ਼ਨਸ ਹੋ ਗਈ, ਅਸੀਂ ਇੰਜੈਕਸ਼ਨਸ ਲਾਏ ਜੀ ਐਨਸਥੀਸੀਆ ਦੇ, ਕੰਪਲਿਕੇਸ਼ਨ ਹੋ ਗਈ, ਕਾਰਡੀਅਕ ਅਰੈਸਟ ਹੋ ਗਿਆ ਜੀ। ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀਸੀਆ ਦੇਣ ਤੋਂ ਬਾਅਦ ਇਹ ਹੋ ਸਕਦਾ, ਕੀ ਪਤਾ ਪੇਸ਼ੈਂਟ ਨਾ ਕਰਾਂਦਾ, ਕੀ ਪਤਾ ਉਹ ਕਹਿ ਦਿੰਦਾ ਜੀ ਇੰਨੀ ਕੰਪਲਿਕੇਸ਼ਨਸ ਹੈ, ਮੈਂ ਨਹੀਂ, ਮੈਂ ਗੋਲੀਆਂ ਲਾ ਕੇ ਮੈਨੂੰ ਇੰਜੈਕਸ਼ਨ ਲਾ ਦਿਓ, ਮੈਂ ਨਹੀਂ ਕਰਾਉਣਾ। ਕੀ ਇਹਨਾਂ ਨੇ ਕੰਪਲਿਕੇਸ਼ਨ ਦੱਸੀਆਂ? ਇਹਨਾਂ ਨੇ ਨਹੀਂ ਦੱਸੀਆਂ ਜੀ। ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ, ਕਿਸੇ ਹੋਰ ਦੇ ਨਾਲ ਨਾ ਇਹ ਹੋਏ ਜੀ। ਅਸੀਂ ਸਾਰੇ ਜਣੇ ਇਸ ਕਰਕੇ ਖੜੇ ਹਾਂ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਵਿਨੋਦ ਜੀ, ਕਿਹੜੇ ਹਸਪੀਟਲ ਦੀ ਗੱਲ ਆ ਤੇ ਮੁੰਡਾ ਕਿੰਨੇ ਕੁ ਸਾਲ ਦਾ ਸੀ, ਕੀ ਗੱਲ
ਦਿੱਲੀ ਹਸਪੀਟਲ। ਬੱਤੀ ਸਾਲ ਦਾ ਸੀਗਾ ਜੀ ਸਾਡਾ ਬੇਟਾ। ਤੇ ਉਸ ਤੋਂ ਮੈਂ ਦੁਕਾਨ ਤੇ ਬੈਠਾ ਸੀ, ਮੈਨੂੰ ਫੋਨ ਆਇਆ ਤੇ ਮੇਰੇ ਨੂੰਹ ਦਾ, ਕਹਿੰਦੇ ਪਾਪਾ ਤੁਸੀਂ ਕਿੱਥੇ? ਮੈਂ ਦੁਕਾਨ ਤੇ। ਕਹਿੰਦੇ ਮੰਨੂ ਨੂੰ ਹਸਪੀਟਲ ਜਾਓ, ਪਤਾ ਨਹੀਂ ਕੀ ਹੋ ਗਿਆ। ਮੈਂ ਜਦੋਂ ਗਿਆ, ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ ਜਿੱਥੇ ਆਪਰੇਸ਼ਨ ਥੀਏਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ ਤੇ। ਤੇ ਮੈंने ਕਿਹਾ ਡਾਕਟਰ ਸਾਹਿਬ ਕੀ ਹੋ ਗਿਆ? ਕਹਿੰਦੇ ਅੰਕਲ ਜੀ ਕੁਛ ਕੁਛ ਨਹੀਂ ਕੁਛ ਨਹੀਂ, ਵੀ ਥੋੜ੍ਹਾ ਸੀਰੀਅਸ ਹੋ ਗਏ, ਵੀ ਇਹਨਾਂ ਨੂੰ ਅਮਰ ਚਲੇ ਜਾਣਾ ਪਏਗਾ। ਚਲੋ ਮੈਂ ਕਿਹਾ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ ਫਟਾਫਟ ਅਮਰ 'ਚ ਲੈ ਕੇ ਚੱਲੀਏ। ਚਲੋ ਅਸੀਂ ਇਹਨਾਂ ਨੇ ਉਰੇ ਅੱਧ ਪੌਣਾ ਘੰਟਾ ਲਾਤਾ ਜੀ, ਗੱਡੀ ਗੁੱਡੀ ਮੰਗਾ ਕੇ ਅਸੀਂ ਅਮਰ 'ਚ ਲੈ ਗਏ ਜੀ। ਅਮਰ ਵਾਲੇ ਜਦੋਂ ਅਸੀਂ ਪਹੁੰਚੇ, ਉਹ ਡਾਕਟਰ ਸਾਹਿਬ ਸਾਡੇ ਗਲ ਪੈ ਗਏ, ਕਹਿੰਦੇ ਇਹ ਤਾਂ ਡੈੱਡ ਹੋਏ ਨੂੰ ਡੇਢ ਦੋ ਘੰਟੇ ਤੋਂ ਉੱਪਰ ਹੋ ਗਏ, ਵੀ ਤੁਸੀਂ ਉਹਨੇ ਡੈੱਡ ਬੋਡੀ ਚੱਕੀ ਵੀ ਲੀਲਾ ਹੋਇਆ ਪਿਆ। ਤਾਂ
ਕੀ ਲੁਕੋ ਰੱਖਿਆ ਗਿਆ, ਮੌਤ ਪਹਿਲਾਂ ਹੋ ਗਈ?
ਲੁਕੋ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਜੀ, ਅਦਰਵਾਈਜ਼ ਮੌਤ ਤਾਂ ਇਹਦੀ ਮੇਰੇ ਖਿਆਲ ਵੀ ਬ- ਦੋ ਤਿੰਨ ਔਰ ਦੋ ਮਿੰਟਾਂ ਦੇ ਵਿੱਚ ਹੋ ਚੁੱਕੀ ਸੀਗੀ। ਦੋ ਤਿੰਨ ਮਿੰਟ ਦੇ ਵਿੱਚ ਵੀ ਉਹ ਅੰਦਰ ਜਾਣ ਦੇ, ਬੇਟਾ ਮੇਰਾ ਨਾਲ ਸੀਗਾ ਵੱਡਾ, ਜਦੋਂ ਉਹਨੂੰ ਅੰਦਰ ਛੱਡ ਕੇ ਆਇਆ, ਇੱਕ ਮਿੰਟ ਦੇ ਵਿੱਚ ਤਾਂ ਬੈਕ ਕਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੇਰਾ ਬੇਟੇ ਨੇ ਦੇਖਿਆ ਵੀ ਉਹਦੇ
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਕਾਰਵਾਈ ਤੇ ਇਹ ਵੀ ਸਾਨੂੰ ਤਾਂ ਵੀ ਸੱਚਾਈ ਦੱਸਦੇ ਵੀ ਆਹ ਕੁਛ ਹੋ ਗਿਆ, ਅਸੀਂ ਕਿਉਂ ਅਮਰ ਚ ਧੱਕੇ ਖਾਂਦੇ, ਸਾਨੂੰ ਭਕਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ ਅਮਰ ਚ ਸ਼ਿਫਟ ਭੇਜਿਆ ਗਿਆ। ਕਿਉਂ ਭੇਜਿਆ ਗਿਆ? ਸਾਡਾ ਇਕੱਲਾ ਬੇਟਾ ਸੀਗਾ ਜੀ, ਦਸ ਦਿਨ ਉਹਦੇ ਮੈਰਿਜ ਨੂੰ ਹੋਏ ਸੀਗੇ, ਸਾਰਾ ਘਰ ਉੱਜੜ ਗਿਆ ਸਾਰਾ ਜੀ। ਦੱਸੋ ਇਹਨਾਂ ਦਾ ਕੀ ਗਿਆ ਜੀ?
ਸਿੱਧੂ ਸਾਹਿਬ, ਗੱਲ ਇਹ ਹੈ ਵੀ ਜੋ ਮਤਲਬ ਕਿ ਇਹਨਾਂ ਪਰਿਵਾਰ ਨਾਲ ਹੋਇਆ, ਜਿਨ੍ਹਾਂ ਦਾ ਨੌਜਵਾਨ ਮੁੰਡਾ ਵਿਚਾਰਿਆਂ ਦਾ ਮਰਿਆ ਗਾ, ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ। ਜਦੋਂ ਅਮਰ ਹਸਪੀਟਲ 'ਚ ਇਹ ਗਏ ਨੇ ਤਾਂ ਉਨ- ਜਦੋਂ ਉਹਨਾਂ ਉੱਥੇ ਜਾ ਜਾ ਕੇ ਡਾਕਟਰ ਨੇ ਦੱਸਿਆ, ਕਿਉਂਕਿ ਉਹ ਵੀ ਡਾਕਟਰ ਹੈ, ਇਹ ਵੀ ਡਾਕਟਰ ਨੇ, ਉਹ ਗਲਤ ਤਾਂ ਕੋਈ ਗੱਲ ਕਹਿਣਗੇ ਨਹੀਂ। ਜਦੋਂ ਉਹਨਾਂ ਡਾਕਟਰ ਨੇ ਕਹਿਤਾ ਵੀ ਦੋ ਦੋ ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ, ਇਹ ਗੱਲ ਇਹਦਾ ਮਤਲਬ ਸਪਸ਼ਟ ਹੈ ਵੀ ਜਦੋਂ ਐਨਥੀਸੀਆ ਜਿਹੜਾ ਡਾਕਟਰ ਹੈ ਉਹਨੇ ਜੋ- ਜੋ ਇੰਜੈਕਸ਼ਨ ਲਾਇਆ ਉਹਦੇ ਕਾਰਨ ਮੌਤ ਹੋਈ ਹੈ। ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ, ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ। ਦੂਜੀ ਗੱਲ ਇਹ ਹੈ ਵੀ ਇਹਨਾਂ ਦੇ ਸਟੇਟਮੈਂਟ ਤੇ ਇਮੀਡੀਏਟ ਡਾਕਟਰ ਦੇ ਖਿਲਾਫ ਜਿ- ਜਿਹਦੇ ਕਾਰਨ ਮਤਲਬ ਕਿ ਮੌਤ ਹੋਈ ਹੈ, ਉਹਨਾਂ ਦੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਜਦੋਂ ਇਹ ਬਿਆਨ ਦੇ ਰਹੇ ਨੇ, ਉਹਨਾਂ ਦੇ ਫਾਦਰ ਦੇ ਬਿਆਨ ਲੈ ਕੇ ਨਾਲ ਦੀ ਨਾਲ ਉਹਨਾਂ ਦੇ ਅਗੇਂਸਟ ਹੋਵੇ, ਉਸ ਤੋਂ ਬਾਅਦ ਜਾਂਚ ਹੋਵੇ। ਇਹ ਸਾਰੇ ਡਾਕਟਰਾਂ ਦਾ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ, ਪ੍ਰਾਈਵੇਟ ਡਾਕਟਰ ਹੋਣ ਚਾਹੇ ਸਰਕਾਰੀ ਹੋਣ, ਇਹਨਾਂ ਤੇ ਕੋਈ ਚੈੱਕ ਨਹੀਂ ਹੈ, ਕੋਈ ਇਹਨਾਂ ਦੇ ਫੀਸਾਂ ਦੇ ਚੈੱਕ ਨਹੀਂ ਹੈ। ਕੋਈ ਦਸ ਲੱਖ ਰੁਪਏ ਲੈ ਰਿਹਾ, ਕੋਈ ਦੋ ਲੱਖ ਰੁਪਏ ਲੈ ਰਿਹਾ, ਕੋਈ ਪੰਜ ਲੱਖ ਰੁਪਏ ਲੈ ਰਿਹਾ। ਮਤਲਬ ਕਿ ਇਹਨਾਂ ਦੇ ਇੱਕ ਕਮੇਟੀ ਇੱਦਾਂ ਦੀ ਹੋਣੀ ਚਾਹੀਦੀ ਹੈ, ਇਹਨਾਂ ਦੀ ਇੱਕ ਲਿਮਟ ਹੋਵੇ, ਕਿੰਨੀ ਇਹ ਫੀਸ ਲੈਣੇ, ਕੀ ਇਹ ਇਲਾਜ ਕਰ ਰਹੇ ਨੇ। ਜਦੋਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਮਤਲਬ ਕਿ ਜੇ ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਹੈ ਵੀ ਉਹਦੇ ਜਿਹੜੇ ਐਨਥੀਸੀਆ ਦਾ ਇੰਜੈਕਸ਼ਨ ਲੱਗਦਾ ਹੈਗਾ, ਇਹਨਾਂ ਇਹਨਾਂ ਦੀ ਗੱਲ ਬਾਈ ਜੀ ਉਹਨਾਂ ਦੀ ਸਹੀ ਹੈ ਵੀ ਉਹਨੂੰ ਪੁੱਛ ਕੇ ਲ- ਲੱਗਣਾ ਚਾਹੀਦਾ ਵੀ ਤੇਰੇ ਭਾਈ ਐਨਥੀਸੀਆ ਦਾ ਇੰਜੈਕਸ਼ਨ ਲੱਗੂਗਾ, ਤੂੰ ਤੂੰ ਬਰਦਾਸ਼ਤ ਕਰ ਸਕਦਾ ਕਿ ਨਹੀਂ ਕਰ ਸਕਦਾ, ਜਾਂ ਤੇਰਾ ਆਪਰੇਸ਼ਨ ਹੋਣਾਗਾ। ਇਹ ਸਾਰੀਆਂ ਜੋ ਕੰਪਲਿਕੇਸ਼ਨ ਨੇ ਇਹਨਾਂ ਦੀਆਂ ਅਣਗਹਿਲੀਆਂ ਨਾਲ ਹੁੰਦੀਆਂ ਨੇ, ਬਾਅਦ ਚੋਂ ਇੱਕਦਮ ਭੱਜ ਲੈਂਦੇ ਨੇ ਲੈ- ਲੈ ਕੇ, ਹੁਣ ਉੱਥੇ ਉੱਥੇ ਨਾਲ ਵੀ ਚਲੇ ਗਏ। ਮਤਲਬ ਕਿ ਸਾਰੇ ਜਾਂਚ ਦਾ ਵਿਸ਼ਾ, ਬਹੁਤ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ। ਅਸੀਂ ਸਾਰੇ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ ਜਾਂ ਅ, ਜੋ ਜੋ ਇਹਦਾ ਸੀਐਮਓ ਨੇ, ਜੋ ਹੋਰ ਨੇ, ਇਹਨਾਂ ਨੂੰ ਲਿਖ ਕੇ ਵੀ ਦੇ- ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ। ਇਹਦੀ ਜਾਂਚ ਦਾ ਵਿਸ਼ਾ, ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਪਰਿਵਾਰ ਨੂੰ ਸਾਰੇ ਨੂੰ ਇਨਸਾਫ ਮਿਲਣਾ ਚਾਹੀਦਾ।
ਆਈਡੀਆ ਲੈਣੀਆਂ ਨੇ। ਤੇ ਕੀ ਨਾਮ ਹੈ ਸਰ?
Jagsir Singh, sub inspector.
ਅਹ sir, ਇੱਕ ਮਾਮਲਾ ਆਇਆ ਵੀ ਹਸਪੀਟਲ ਦੇ ਵਿੱਚ ਅਹ, ਬੱਚੇ ਦੀ ਡੈਥ ਹੋਈ ਹੈ, ਕੀ ਮਾਮਲਾ?
ਇਹ ਸਰ ਕੱਲ੍ਹ ਦਿੱਲੀ ਹੋਸਪਿਟਲ ਦੇ ਵਿੱਚ ਸੰਗਰੂਰ ਦਾਖਲ ਹੋਇਆ ਸੀ ਬੰਦਾ ਤੇਜਿੰਦਰ ਕੁਮਾਰ, ਬੱਤੀ ਕੁ ਸਾਲ ਦੀ ਉਮਰ ਸੀਗੀ। ਇੱਥੋਂ ਉਹਨੂੰ ਰੈਫਰ ਕਰਤਾ ਸੀਗਾ ਅਮਰ ਦਾ। ਅਮਰ 'ਚ ਡੈਥ ਉਹਨੇ ਕਲੀਅਰ ਕਰਤਾ ਵੀ ਡੈਥ ਹੈ ਇਹਦੀ। ਇੱਥੇ ਵਾਪਸ ਲਏ ਸੀਗੇ ਅਤੇ ਉਹਨਾਂ ਨੂੰ ਇਹ ਡਾਊਟਫੁੱਲ ਹੈ ਵੀ ਇਹਦੀ ਡੈਥ ਇੱਥੇ ਹਸਪਤਾਲ 'ਚ ਹੀ ਹੋ ਗਈ ਸੀਗੀ। ਉਹ ਹਾਲੇ ਜਾਂਚ ਚੱਲਦੀ ਹੈ, ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਸੈਟਿਸਫਾਈ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है Ashoka city Sangrur road, opposite P S P C L Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.